ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਉਣੀ ਆ ਵੀਡੀਓ ਰੋਲੇ ਦੀ, ਵੱਡੇ ਰੋਲੇ ਦੀ, ਬੂਮੈਕ ਕੰਪਨੀ ਦਾ। ਇਹ ਹੈਗਾ ਬਾਈ ਟਨ ਦਾ ਰੋਲਾ ਹੈਗਾ, ਵੱਡਾ ਰੋਲਾ। ਓਕੇ, ਸਟਾਰਟਿੰਗ ਮੈਂ ਕਰਦਾ ਫਰੰਟ ਤੋਂ ਹੀ। ਆ ਗਿਆ ਦਾ ਡਰਮ ਰੋਲ ਕਰਨ ਵਾਲਾ, ਆਫ ਕੋਰਸ ਜਨਰਲ ਨੌਲੇਜ ਦੇ ਕੀ ਜਿੱਦਾਂ ਹੈਗਾ ਕੁਐਸਚਨ। ਤੇ ਇੱਥੇ ਹੈਗਾ ਇਹਦਾ, ਇਹਦੀ ਲੈਫਟ ਹੈਂਡ ਸਾਈਡ ਤੇ, ਜੇ ਆਪਾਂ ਰਾਈਟ ਹੈਂਡ ਸਾਈਡ ਤੇ ਚੱਲ ਜਾਓ ਤਾਂ ਇੱਥੇ ਆ ਜਾਂਦਾ, ਇਹਨੂੰ ਖੋਲ ਕੇ ਲੌਕ ਨੂੰ, ਇੱਥੇ ਆ ਜਾਂਦਾ ਇਹਦਾ ਐਡ ਬਲੂ, ਇੱਥੇ ਆ ਜਾਂਦਾ ਐਡ ਬਲੂ ਇਹਦਾ। ਓਕੇ, ਇੱਥੇ ਆ ਗਿਆ ਐਡ ਬਲੂ। ਤੇ ਆਹ ਹੁੰਦਾ ਇਹਦੇ ਹੋਇਸ, ਇੱਥੇ ਐਡ ਕਰਕੇ ਪੰਪ ਜਿਹਦੇ ਅੰਦਰ ਹੁੰਦਾ ਆਪਣੇ ਫਿਊਲ ਫਿਲ ਕਰਨ ਨੂੰ, ਜੇ ਪੰਪ ਨਾ ਹੋਵੇ ਤਾਂ, ਬਿਨਾਂ ਪੰਪ ਤੋਂ ਜੇ ਤੁਸੀਂ ਫਿਊਲ ਐਡ ਕਰਨਾ ਤਾਂ। ਤੇ ਇਹਦੇ ਬੈਕ ਸਾਈਡ ਤੇ ਰਿਵਰਸ ਕੈਮਰਾ ਆ ਗਿਆ। ਇਹਨੂੰ ਮੈਂ ਖੋਲ ਕੇ ਉੱਪਰ ਚੱਕ ਕੇ ਇਹਦੇ ਇੰਜਣ ਆ ਗਿਆ ਸਾਰਾ। ਤੇ ਇੱਥੇ ਆ ਗਿਆ ਇਹਦਾ ਫਿਊਲ, ਫਿਊਲ ਭਰਨ ਵਾਸਤੇ। ਤੇ ਆ ਗਿਆ ਇਹਦਾ ਡੈਡਮੈਨ ਆ ਗਿਆ, ਇਗਨੀਸ਼ਨ ਕੀ। ਤੇ ਇਹਨੂੰ ਜੇ ਜ਼ਿਆਦਾ ਉੱਪਰ ਚੱਕ ਆ, ਬੈਲਟ ਥੱਲੇ ਨੂੰ ਖਿੱਚ ਕੇ ਵੀ ਤੁਸੀਂ ਇਹਨੂੰ ਬੰਦ ਕਰ ਸਕਦੇ ਆ। ਜੇ ਹੱਥ ਜਾਂਦਾ ਤਾਂ ਇਹਨੂੰ ਇੱਦਾਂ ਥੱਲੇ ਨੂੰ ਖਿੱਚ ਕੇ ਬੰਦ ਕਰ ਸਕਦੇ ਆ। ਓਕੇ, ਇਹ ਆ ਗਿਆ ਹੈਗਾ ਬੂਮੈਂਡ ਕੰਪਨੀ ਦਾ। ਓਕੇ, ਹੋਰ ਇਹਦੇ ਵਿੱਚ ਬਾਹਰ ਕੁਝ ਖਾਸ ਹੈ ਨਹੀਂ। ਇਹਦੀ ਜਿਹੜੀ ਆ ਹੈਗੀ ਪਲੇਟ, ਇਨਫੋਰਮੇਸ਼ਨ ਪਲੇਟ। ਤੇ ਹੁਣ ਮੈਂ ਚੱਲ ਜਾਵਾਂ ਇਹਦੇ ਵਿੱਚ। ਇੱਥੇ ਵੀ ਇਹਦੀ ਡਿਟੇਲ ਸਾਰੀ, ਇਹਦੇ ਸਾਰੀ ਜੋ ਵੀ ਹੈਗੀ ਆ ਇਨਫੋਰਮੇਸ਼ਨ। ਉਸ ਤੋਂ ਬਾਅਦ ਆ ਜਾਵਾਂ ਵਿੱਚ ਮੈਂ, ਉਹ ਬੱਲੇ ਬੱਲੇ। ਓਕੇ, ਵਿੱਚ ਆ ਕੇ ਲਾ ਦੇਵਾਂ ਇਹਦੀ ਮੈਂ ਵਿੰਡੋ, ਵਿੰਡੋ ਕਰ ਬੰਦ ਆਪਾਂ। ਓਕੇ, ਇਹਦੀ ਲੈਫਟ ਹੈਂਡ ਸਾਈਡ ਤੋਂ ਮੈਂ ਸਟਾਰਟ ਕਰਦਾ ਹੁਣ। ਇੱਧਰ ਆ ਗਿਆ ਫਾਇਰ ਐਗਜ਼ਿਸ਼ਨ। ਇਹਦਾ ਕੈਬਨ ਵਿਊ ਹੈਗਾ ਆਹ ਪਹਿਲਾਂ।
ਇਹ ਹੈ ਜੀ ਇਹਦਾ ਕੈਬਨ ਵਿਊ। ਓਕੇ, ਹੁਣ ਆਪਾਂ ਬੈਠ ਜਾਈਏ ਸੀਟ ਤੇ ਤੇ ਲੈਫਟ ਹੈਂਡ ਸਾਈਡ ਤੋਂ ਮੈਂ ਸਟਾਰਟ ਕਰਦਾ। ਆ ਗਿਆ ਹੀਟਿੰਗ ਕੰਟਰੋਲ ਵਾਸਤੇ। ਆਫ ਕੋਰਸ ਸਾਰਿਆਂ ਸੁੱਚ ਦਾ ਤੁਹਾਨੂੰ ਪਤਾ ਹੀ ਆ ਹੀਟਿੰਗ ਕਿੱਦਾਂ ਕੰਟਰੋਲ ਹੁੰਦੀ ਆ। ਵਿੰਡੋ ਤੇ ਕਰਨਾ ਤੁਸੀਂ, ਪੈਰਾਂ ਵੱਲ ਕਰਨਾ, ਸਿੱਧਾ ਕਰਨਾ ਪੱਖੇ ਨੂੰ, ਉਹਦੀ ਸੈਟਿੰਗ ਹੋ ਗਈ। ਆ ਹੋ ਗਿਆ ਇਹਦਾ ਸਟੀਅਰਿੰਗ ਤੇ ਆ ਹੋ ਗਿਆ ਇਹਦੀ ਸਪੀਡ, ਘੱਟ ਤੇ ਕਰਨਾ ਤੁਸੀਂ, ਜ਼ਿਆਦਾ ਤੇ ਚਲਾਉਣਾ। ਐਮਰਜੈਂਸੀ ਸਵਿਚ ਆ ਗਿਆ। ਆ ਵਾਈਬ੍ਰੇਸ਼ਨ ਕੰਟਰੋਲ ਹੋ ਗਿਆ, ਵਾਈਬ੍ਰੇਸ਼ਨ ਕੰਟਰੋਲ ਕਰਨ ਵਾਸਤੇ। ਆ ਇਹਦਾ ਜਿਹੜਾ ਮੈਨੂਅਲ ਤੁਸੀਂ ਰੀਜਨਰੇਸ਼ਨ ਕਰਦੇ ਹੋ ਉਹਦਾ ਹੋ ਗਿਆ। ਆ ਇਹਦੀ ਸਪੀਡ ਹੋ ਗਈ, ਇੱਕੋ ਤੇ ਲਾਉਣਾ, ਜਿੱਦਾਂ ਇੱਕੋ ਮੈਕਸੀਮਮ ਮਿਨੀਮਾਈਜ਼ ਇਹ ਹੁੰਦਾ, ਜਿੱਦਾਂ ਆਪਾਂ ਗੱਡੀਆਂ ਨਹੀਂ ਹੁਣ ਅੱਜ ਕੱਲ੍ਹ ਤੁਸੀਂ ਨਿਊਟਰਲ ਕਰ ਦਿੰਦੇ ਬੰਦ ਹੋ ਜਾਂਦੀਆਂ ਜਾਂ ਕਿੱਦਾਂ, ਇਹ ਵੀ ਇੱਦਾਂ ਹੀ ਜਦੋਂ ਤੁਸੀਂ ਜ਼ਿਆਦਾ ਦੇਰ ਖੜ੍ਹੇ ਰਹਿੰਦੇ ਤੇ ਇਹਨੇ ਆਪਣੇ ਇਹਦਾ ਐਕਸੀਲੇਟਰ ਇਹਦਾ ਡਾਊਨ ਕਰ ਦੇਣਾ। ਤੇ ਆਹ ਸੁੱਚ ਹੈ ਨਹੀਂ ਇਹਦੇ ਉੱਪਰ, ਇਹਦੇ ਇੰਡੀਕੇਟਰ ਤੇ। ਆਹ ਜਿਹੜੀ ਇਨਫੋਰਮੇਸ਼ਨ ਇਹਦੇ ਉੱਪਰ ਆਉਣੀ ਆ ਮੈਂ ਤੁਹਾਨੂੰ ਦੱਸਦਾ। ਤੇ ਇਹਦੀ ਰਾਈਟ ਹੈਂਡ ਸਾਈਡ ਤੇ ਆ ਜਾਓ, ਏਅਰ ਕੰਡੀਸ਼ਨ ਕੰਟਰੋਲ ਆ ਗਿਆ, ਪੱਖੇ ਦੀ ਸਪੀਡ ਏਅਰ ਕੰਡੀਸ਼ਨਿੰਗ ਦੀ। ਇੱਕ ਤੇ ਸ਼ੀਸ਼ੇ ਤੇ ਲਾਉਣਾ ਤੁਸੀਂ, ਕਿੱਦਾਂ ਲਾਉਣਾ, ਇੱਕ ਤੇ ਲਾਉਣਾ, ਦੋ ਤੇ ਲਾਉਣਾ। ਤੇ ਆਹ ਹੁੰਦਾ ਇੱਥੇ ਜਦੋਂ ਇਹਦੇ ਉੱਪਰ ਕਈ ਸਾਈਟਾਂ ਦੇ ਉੱਪਰ ਜੀ ਪੀ ਐਸ ਯੂਜ਼ ਕਰਦੇ ਆ, ਉੱਤੇ ਟੈਬਲੇਟ ਵਗੈਰਾ ਲਾਉਣ ਨੂੰ ਹੁੰਦਾ ਇਹ ਸਟੈਂਡ ਜਿਹਾ। ਤੇ ਆ ਗਿਆ ਇਹਦਾ ਯੂ ਐਸ ਬੀ ਚਾਰਜਰ ਤੇ ਆ ਗਿਆ ਮੈਨੂਅਲ ਇਹਦਾ ਰਾਈਟ ਹੈਂਡ ਸਾਈਡ ਤੇ। ਤੇ ਆ ਗਿਆ ਮੇਨ ਲੀਵਰ, ਛੋਟੇ ਰੋਲੇ ਵਾਂਗੂ, ਛੋਟੇ ਰੋਲੇ ਤੁਸੀਂ ਜਿੱਦਾਂ ਚਲਾਉਂਦੇ ਰਹਿੰਦੇ ਆ ਤੇ ਉਹਦੇ ਵਾਂਗੂ ਹੀ ਸੇਮ ਇਹਦਾ ਲੀਵਰ ਆ ਗਿਆ ਅੱਗੇ ਪਿੱਛੇ ਕਰਨ ਵਾਲਾ। ਤੇ ਆ ਵੀ ਇਹਦੇ ਉੱਪਰ ਕੰਟਰੋਲ ਵੀ ਦੱਸੇ ਇਹਦੇ ਉੱਪਰ। ਤੇ ਆ ਹੈਗਾ ਇਹਦਾ ਆਰਮ ਰੱਖਣ ਨੂੰ, ਪਿੱਛੇ ਆ ਗਿਆ ਸਪੀਕਰ। ਤੇ ਉੱਪਰ ਆ ਜਾਈਏ, ਉੱਪਰ ਆ ਗਿਆ ਉਹਦਾ ਬਾਕਸ ਆ ਗਿਆ ਸਮਾਨ ਸਮੂਨ ਰੱਖਣ ਨੂੰ ਮਾੜਾ ਮੋਟਾ। ਆ ਗਿਆ ਕੈਮਰਾ ਆ ਗਿਆ, ਰਿਵਰਸ ਕੈਮਰਾ ਆ ਗਿਆ, ਥ੍ਰੀ ਸਿਕਸਟੀ ਕੈਮਰਾ ਆ ਵੀ ਫੰਕਸ਼ਨ ਸਾਰੇ ਲਾਈਟਾਂ ਦਾ ਹੋ ਗਿਆ। ਮੈਂ ਤੁਹਾਨੂੰ ਔਨ ਕਰਕੇ ਦੱਸਦਾ। ਤੇ ਸ਼ੀਸ਼ਾ ਇੱਧਰ ਆ ਗਿਆ। ਓਕੇ, ਹੁਣ ਆਪਾਂ ਕਰੀਏ ਇਹਨੂੰ ਸਟਾਰਟ। ਸਟਾਰਟ ਮੈਂ ਲਾਈ ਚਾਬੀ ਇਹਦੀ, ਚਾਬੀ ਚਾਬੀ ਆ ਲਓ, ਚਾਬੀ ਲਾ ਲਈ ਆਪਾਂ ਜੀ ਇਹਦੇ ਵਿੱਚ, ਠੀਕ ਆ। ਤੇ ਲਾਈ ਇੱਧਰੋਂ ਮੈਂ ਸੀਟ ਬੈਲਟ ਆਪਣੀ। ਓਕੇ, ਸਟਾਰਟ ਕਰਨ ਤੋਂ ਪਹਿਲਾਂ ਉਹੀ ਛੋਟੇ ਰੋਲੇ ਵਾਂਗੂ ਸੇਮ ਪਾਰਕਿੰਗ ਇਹਦਾ ਹੈਗਾ। ਪਾਰਕਿੰਗ ਮਤਲਬ ਇਹਦਾ ਇਹ ਇੱਧਰ ਨੂੰ ਪੁਸ਼ ਕਰਕੇ ਇਹਦੀ ਪਾਰਕਿੰਗ ਲੱਗਦੀ ਹੈ ਤੇ ਇਹ ਆਲਰੇਡੀ ਲੱਗੀ ਹੋਆ। ਓਕੇ, ਮੈਂ ਉਹਨਾਂ ਨੂੰ ਕੀਤਾ ਪੋਜੀਸ਼ਨ ਔਨ।
ਉਸ ਤੋਂ ਬਾਅਦ ਕੀਤਾ ਮੈਂ ਸਟਾਰਟ। ਓਕੇ, ਹੁਣ ਇਹਦੀ ਆਵਾਜ਼ ਤੁਹਾਨੂੰ ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ, ਪਰ ਇਹ ਜਿਹੜਾ ਇਹ ਸਟਾਰਟ ਹੋ ਚੁੱਕਾ ਹੈ। ਤੇ ਹੁਣ ਆ ਜਾਵਾਂ ਇਹਦੀ ਸਕਰੀਨ ਦੇ ਉੱਪਰ ਮੈਂ ਆ ਇੱਧਰ ਇਹਦੀ ਜਿਹੜਾ ਆਇਲ ਦਾ ਜਿਹੜਾ ਹੈਗਾ ਤੇਲ ਦਾ ਲੈਵਲ ਕੀ ਆ, ਤੇ ਇੱਧਰ ਜਿਹੜਾ ਇਹਦਾ ਦੂਜਾ ਆਪਣੇ ਪਾਉਂਦੇ ਆ ਇਹਦੇ ਵਿੱਚ ਐਡ ਬਲੂ, ਐਡ ਬਲੂ ਦਾ ਲੈਵਲ, ਇਹਦੀ ਸਪੀਡ, ਤੇ ਆ ਇਹਦੀ ਰੈਂਪਸ ਰੈਪਸ ਹੋ ਗਏ ਜਿਹੜੇ ਇਹਦੇ ਜਦੋਂ ਰੇਸ ਦਿੰਦੇ ਆ ਤੇ ਉਹਦੇ ਜਿਹੜੇ ਇੰਜਨ ਦੇ ਰੈਪਸ ਹੋ ਗਏ, ਠੀਕ ਹੈ। ਓਕੇ, ਮੇਨ ਮੇਨ ਫੰਕਸ਼ਨ ਹੁਣ ਕੀ ਹੈ ਇਹਦਾ, ਇੱਧਰਲੇ ਪਾਸੇ ਆ ਜਾਓ ਰਾਈਟ ਹੈਂਡ ਸਾਈਡ ਤੇ। ਜਦੋਂ ਇਹਨੂੰ ਚਲਾਉਣਾ ਜਦੋਂ ਇਹਨੂੰ ਚਲਾਉਣਾ ਇਹਨੂੰ ਹੁਣ ਮੈਂ ਐਕੋ ਤੇ ਲਾਇਆ ਨਾ, ਐਕੋ ਦੇ ਉੱਪਰ ਜਦੋਂ ਮੈਂ ਇਹਨੂੰ ਇਹਦੇ ਫੰਕਸ਼ਨ ਜਦੋਂ ਇਹਨੂੰ ਇਹਨਾਂ ਕੰਮ ਕਰਨਾ ਸ਼ੁਰੂ ਕਰਨਾ ਤੇ ਇਹਦੀ ਸਪੀਡ ਜਿਹੜੀ ਆਪਣੇ ਆਪ ਚੱਕ ਹੋ ਜਾਣੀ ਹੈ। ਜੇ ਮੈਂ ਮੈਕਸੀਮਮ ਤੇ ਲਾਇਆ ਹੁੰਦਾ ਤਾਂ ਮੈਕਸੀਮਮ ਤੇ ਇਹਦੀ ਆਪਣੇ ਆਪ ਹੀ ਚੱਲੀ ਜਾਣੀ ਸੀਗੀ। ਤੇ ਆਹ ਦੇਖਿਆ, ਹੁਣ ਮੈਂ ਮੈਕਸੀਮਮ ਤੇ ਕੀਤਾ ਤੇ ਮੈਕਸੀਮਮ ਹੋ ਗਈ। ਹੁਣ ਮੈਂ ਐਕੋ ਤੇ ਲਾਇਆ ਤੇ ਇਹ ਐਕੋ ਤੇ ਹੁਣ ਜਦੋਂ ਮੈਂ ਫੰਕਸ਼ਨ ਕਰਨਾ ਆਪੇ ਵੱਧ ਜਾਣੀ ਤਿੰਨ ਸੌ ਸੱਠ ਵਾਂਗੂ ਜਾਂ ਬਾਕੀ ਮਸ਼ੀਨਾਂ ਵਾਂਗੂ, ਤੇ ਆਪੇ ਹੀ ਇਹਦੀ ਘਟੀ ਜਾਣੀ ਆਟੋ ਦੇ ਆਟੋ ਤੇ ਕਹਿ ਲਓ ਜਿੱਦਾਂ। ਇੱਥੇ ਮਿਨੀਮਮ ਦੇ ਉੱਪਰ ਆਪਣੀ ਇਹਦੀ ਮਿਨੀਮਮ ਸਪੀਡ ਹੋ ਗਈ। ਓਕੇ, ਮੈਂ ਤੁਹਾਨੂੰ ਲਾ ਲਿਆ ਐਕੋ ਤੇ। ਤੇ ਹੁਣ ਇਹਦੀ ਪਾਰਕਿੰਗ ਪਾਰਕਿੰਗ ਬ੍ਰੇਕ ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ ਇੱਧਰ ਨੂੰ ਮੈਂ ਪਾਰਕਿੰਗ ਬ੍ਰੇਕ ਕਿੱਦਾਂ ਲੱਗਿਆ ਹੈਗਾ ਨਿਸ਼ਾਨ ਪਾਰਕਿੰਗ ਬ੍ਰੇਕ ਦਾ ਆਹ ਉਹਦੇ ਉੱਪਰ ਆਉਂਦਾ ਇੱਥੇ, ਇਹਦਾ ਮਤਲਬ ਪਾਰਕਿੰਗ ਲੱਗੀ ਹੋਈ ਆ। ਹੁਣ ਮੈਂ ਇਹਨੂੰ ਲੀਵਰ ਨੂੰ ਇੱਧਰ ਨੂੰ ਆਪਣੇ ਲੈਫਟ ਵਾਲੇ ਪਾਸੇ ਨੂੰ ਕੀਤਾ, ਮਿਡਲ 'ਚ ਹੋ ਗਿਆ, ਹੁਣ ਨਿਊਟਰਲ ਹੋ ਗਿਆ ਇਹ, ਨਿਊਟਰਲ ਹੋ ਗਿਆ, ਪਾਰਕਿੰਗ ਬ੍ਰੇਕ ਇਹਦੀ ਚਲ ਗਈ। ਹੁਣ ਇਹਨੂੰ ਤੁਸੀਂ ਅੱਗੇ ਨੂੰ ਕਿੱਦਾਂ ਕਰਨਾ, ਇਹਨੂੰ ਆਪਣੇ ਵੱਲੋਂ ਇੱਕ ਵਾਰ ਹੋਰ ਖਿੱਚ ਕੇ ਤੇ ਇਹਨੂੰ ਹੌਲੀ ਦੇਣੀ ਅੱਗੇ ਨੂੰ ਫੋਰਵਰਡ ਕੀਤਾ ਤਾਂ ਇਹ ਅੱਗੇ ਨੂੰ ਚੱਲ ਪਿਆ, ਠੀਕ ਹੈ। ਉਸ ਤੋਂ ਬਾਅਦ ਫੇਰ ਇੱਧਰ ਨੂੰ ਪਿੱਛੇ ਨੂੰ ਰਿਵਰਸ, ਜੇ ਨਿਊਟਰਲ ਕਰਨਾ ਤਾਂ ਮਿਡਲ 'ਚ ਇੱਦਾਂ ਕਰ ਦੇਣਾ, ਤੇ ਜੇ ਇੱਧਰ ਨੂੰ ਪਿੱਛੇ ਨੂੰ ਕੀਤਾ ਤਾਂ ਰਿਵਰਸ ਚੱਲ ਪੈਣਾ। ਮਤਲਬ ਇੱਧਰ ਨੂੰ ਕੀਤਾ ਤਾਂ ਰਿਵਰਸ, ਤੇ ਇਹਨੂੰ ਇੱਧਰ ਨੂੰ ਕਰਕੇ ਅੱਗੇ ਨੂੰ ਕੀਤਾ ਤਾਂ ਇਹਦਾ ਜਿਹੜਾ ਆ ਫੋਰਵਰਡ। ਇਹਨੂੰ ਇੱਧਰ ਨੂੰ ਖਿੱਚ ਕੇ ਅੱਗੇ ਨੂੰ ਫੋਰਵਰਡ, ਇੱਧਰ ਨੂੰ ਕਰਕੇ ਪਿੱਛੇ ਨੂੰ ਖਿੱਚ ਕੇ ਤਾਂ ਰਿਵਰਸ ਚੱਲ ਪੈਣਾ। ਹੁਣ ਇਹਦਾ ਨਿਊਟਰਲ ਲੱਗ ਗਿਆ। ਹੁਣ ਇੱਧਰ ਨੂੰ ਇੱਕ ਵਾਰ ਪੁਸ਼ ਕੀਤਾ ਮੈਂ, ਪੁਸ਼ ਆਲਰੇਡੀ ਹੋ ਗਿਆ, ਇਹ ਜਿਹੜੀ ਆ ਪਾਰਕਿੰਗ ਬ੍ਰੇਕ ਇਹਦੀ ਲੱਗ ਗਈ ਆ। ਓਕੇ, ਤੇ ਆਹ ਸੁੱਚ ਹੈਗਾ ਇਹਦਾ ਇਹਦਾ ਹੌਰਨ ਵਾਸਤੇ, ਤੇ ਆਹ ਹੈਗਾ ਵਾਈਬ੍ਰੇਸ਼ਨ ਲਾਉਣ ਵਾਸਤੇ। ਜਦੋਂ ਤੁਸੀਂ ਹਮੇਸ਼ਾ ਹੀ ਰੋਲਰ ਨੂੰ ਤੋਰ ਕੇ ਵਾਈਬ੍ਰੇਸ਼ਨ ਲਾਉਣੀ ਆ, ਨਹੀਂ ਤਾਂ ਉੱਥੇ ਇਹਨੇ ਟੋਏ ਪਾ ਦੇਣੇ, ਜਿੱਦਾਂ ਉੱਥੇ ਖੁੱਬਣ ਲੱਗ ਪੈਂਦਾ ਨਾ ਤੇ ਉਹਨੇ ਜਿਹੜੇ ਹੰਪ ਬਣਾਉਣ ਲੱਗ ਪੈਣੇ ਆ। ਤੇ ਇੱਕ ਹੋਰ ਜਿਹੜਾ ਟ੍ਰਿਕ ਆ, ਜਦੋਂ ਤੁਸੀਂ ਪੂਰਾ ਲੈਵਲ ਨਾਈਸ ਕਰਨਾ, ਜਦੋਂ ਰੋਲੇ ਨੂੰ ਤੁਸੀਂ ਐਂਡ 'ਤੇ ਜਾਣਾ ਜਿੱਥੇ ਜਾ ਕੇ ਫਿਨਿਸ਼ ਕਰਨਾ, ਉੱਥੋਂ ਵਾਈਬ੍ਰੇਸ਼ਨ ਥੋੜ੍ਹੀ ਜਿਹੀ ਦੋ ਸੈਕਿੰਡ ਲਈ ਬੰਦ ਕਰਕੇ ਜਦੋਂ ਫੇਰ ਰਿਵਰਸ ਕਰ ਲਿਆ, ਫੇਰ ਔਨ ਕਰ ਲਿਆ ਕਰੋ। ਉਹਨਾਂ ਨਾਲ ਜਿਹੜੇ ਆ ਉਹ ਟੋਏ ਨਹੀਂ ਪੈਣੇ। ਜਿਹੜੇ ਸਾਈਟਾਂ ਦੇ ਉੱਪਰ ਜ਼ਿਆਦਾਤਰ ਇਹ ਲੋਕੀ ਦੇਖਦੇ ਆ ਫੋਰਮੈਨ ਵਗੈਰਾ ਕਿ ਬੰਦੇ ਨੂੰ ਐਕਸਪੀਰੀਅੰਸ ਹੈਗਾ ਕਿ ਨਹੀਂ ਹੈਗਾ, ਤੇ ਉਹਦੇ ਨਾਲ ਫਿਰ ਪਤਾ ਆ ਪਤਾ ਲੱਗ ਜਾਂਦਾ। ਓਕੇ, ਹੁਣ ਅੱਜ ਮੈਂ ਉੱਥੇ ਉੱਪਰਲੇ ਪਾਸੇ ਉੱਪਰਲੇ ਪਾਸੇ ਕੋਈ ਖਾਸ ਨਹੀਂ ਹੈਗਾ। ਇਹਦੇ ਉਹ ਆਪਣੇ ਵਾਈਪਰ ਚਲਾਉਣ ਵਾਸਤੇ ਆ, ਪਾਣੀ ਵਾਸਤੇ ਆ, ਇਹਦਾ ਉਹ ਆ ਲਾਈਟਾਂ ਹੋ ਗਈਆਂ, ਆ ਉੱਪਰਲੀ ਐਂਬਰ ਲਾਈਟ ਹੋ ਗਈ, ਦੂਜੀ ਲਾਈਟ ਹੋ ਗਈ, ਆ ਲਾਈਟਾਂ ਤੇ ਆ ਹੀਟਿੰਗ ਵਾਲਾ ਸਿਸਟਮ ਹੋ ਗਿਆ। ਇਹ ਸਿਸਟਮ ਆ, ਕੁਝ ਖਾਸ ਇਹਦੇ ਵਿੱਚ ਹੈ ਨਹੀਂ ਆ। ਤੇ ਆ ਤਿੰਨ ਸੌ ਸੱਠ ਕੈਮਰਾ ਹੋ ਗਿਆ ਤੇ ਆ ਰਿਵਰਸ ਕੈਮਰਾ ਹੋ ਗਿਆ, ਇੱਧਰ ਸ਼ੀਸ਼ਾ ਹੋ ਗਿਆ। ਕੁਝ ਖਾਸ ਨਹੀਂ ਹੈਗਾ ਇਹਦੇ ਵਿੱਚ। ਆ ਸਟੀਅਰਿੰਗ ਘੁਮਾਉਣ ਨੂੰ ਆ ਤੇ ਆ ਜਿਹੜਾ ਇਹਦੇ ਉੱਪਰ ਹੀ ਅੱਗੇ ਪਿੱਛੇ ਹੋਣਾ ਸਾਰਾ। ਚੇਤਾ ਰੱਖਿਓ, ਇੱਧਰ ਨੂੰ ਬ੍ਰੇਕ ਲੱਗਣੀ ਆ, ਇੱਧਰ ਨੂੰ ਖਿੱਚ ਕੇ ਫੋਰਵਰਡ ਕਰੂੰਗੇ ਅੱਗੇ ਨੂੰ ਜਾਣਾ, ਇੱਧਰ ਨੂੰ ਖਿੱਚ ਕੇ ਇੱਧਰ ਨੂੰ ਇੱਧਰ ਨੂੰ ਪਿੱਛੇ ਨੂੰ ਖਿੱਚੂਗੇ ਤਾਂ ਇਹ ਪਿੱਛੇ ਨੂੰ ਚੱਲਣਾ। ਹੁਣ ਇਹ ਬ੍ਰੇਕ ਤੇ ਲੱਗ ਗਿਆ। ਓਕੇ, ਠੀਕ ਹੈ ਜੀ। ਪਾਰਕਿੰਗ ਲਾਉਣ ਤੋਂ ਪਹਿਲਾਂ ਹਮੇਸ਼ਾ ਇਹਨੂੰ ਹੈਂਡ ਬ੍ਰੇਕ ਲਾ ਕੇ ਬੰਦ ਕਰਨ ਤੋਂ ਪਹਿਲਾਂ ਤੇ ਇਹਨੂੰ ਬੰਦ ਕਰ ਦੇਣਾ। That's it. ਇਹ ਹੈ ਜੀ ਇਹਦੀ ਇਨਫੋਰਮੇਸ਼ਨ, ਕਿਉਂਕਿ ਛੋਟੇ ਰੋਲੇ ਸਾਰੇ ਚਲਾਉਂਦੇ ਰਹਿੰਦੇ, ਐਵੇਂ ਟੈਨਸ਼ਨ ਲਈ ਰੱਖਦੇ ਹੋ, ਹਾਏ ਵੱਡੇ ਰੋਲੇ 'ਚ ਪਤਾ ਨਹੀਂ ਕੀ ਹੋਣਾ ਨਾ ਉੱਥੇ। ਇਹ ਸਭ ਨਾਲੋਂ ਵਧੀਆ ਕੈਬਡ ਵਾਲਾ ਹੈਗਾ ਆ। ਟੌਰ ਨਾਲ ਬੈਠੋ ਵਿੱਚ, ਮੀਂਹ ਆਵੇ, ਹਨੇਰੀ ਆਵੇ, ਤੇ ਏਸੀ ਲਾਓ ਚਾਹੇ ਤੁਸੀਂ ਹੀਟਿੰਗ ਲਾਓ, ਤਾਂ ਵਿੱਚ ਨਜ਼ਾਰੇ ਨਾਲ ਇਹਦੇ ਬੈਠੋ। Thank you very much ਜੀ। ਓਕੇ ਜੀ।